ਜਿਹਦੀ ਤਨਖਾਹ ਚੱਕਣ ਦਿੰਨੀ ਆ, ਇਹ ਪਾਲੋ ਦੇ ਹੱਥ ਕੁੰਜੀ ਕਿਹੜਾ ਕੰਜਰ ਲੈ ਜੂ ਖੋ ਕੇ, ਹੈ? ਸਾਰਾ ਦਿਨ ਕੰਮ ਤਾਂ ਏਸੀ ਤੇ ਹੀ ਕਰਾਉਣਾ, ਤੈਂ ਤਾਂ ਪਾਲੋ ਐਸ਼ ਕਰਨੀ ਆ ਐਸ਼। ਨਾਲੇ ਕੰਮ ਦਾ ਕੀ ਹੈਗਾ, ਥੋੜਾ ਕਰ ਲੈ, ਬਹੁਤਾ ਕਰ ਲੈ।
ਚੂਹੇ ਵਾਲੀ ਗੱਠੀ ਵਾਲਾ ਕੰਮ ਹੋ ਰਿਹਾ, ਕਦੇ ਤੜਕੇ ਗਿਣਨ ਲੱਗ ਜਾਂਦੀ ਇਹਨੂੰ, ਕਦੇ ਹੱਥ ਨਹੀਂ ਗਿਣਨ ਲੱਗ ਜਾਂਦੀ। ਕੀ ਗੱਲ ਹੈ ਇਹਨੂੰ? ਕਦੇ ਕੱਢ ਲੈ, ਕਦੇ ਪਾ ਲੈ।
ਮੇਰੀ ਗੱਲ ਸੁਣ।
ਇਹਨੂੰ ਪਏ ਰਹਿਣ ਦੇ ਜਿੱਥੇ ਪਏ ਨੇ।
ਸੋਨੂੰ ਤਾਂ ਲੱਖਣ ਨਹੀਂ ਹੈਗਾ ਕਾਸੇ ਦਾ, ਤੁਸੀਂ ਤਾਂ ਸੁੱਡਲ ਦੇ ਸੁੱਡਲ ਹੀ ਰਹੋਗੇ।
ਲੱਖਣ ਦਾ ਤੈਨੂੰ ਹੀ ਦਿੱਤਾ ਤੇਰੀ ਮਾਂ ਨੇ, ਮੈਨੂੰ ਸਾਰਾ ਹੀ ਪਤਾ ਹੈ।
ਨਾ ਮੇਰੀ ਗੱਲ ਸੁਣ ਲਓ, ਆ ਮੇਰੀ ਮਾਂ ਤੱਕ ਨਾ ਜਾਇਆ ਕਰੋ। ਨਹੀਂ ਆਪਾਂ ਕਾਹਦੇ ਵਾਸਤੇ ਲੜਦੇ ਆਂਗੇ? ਕਮਾਈ ਆਪਾਂ ਨਹੀਂ ਕਰਨੀ, ਬਾਹਰਲਾ ਕੰਮ ਤੁਸੀਂ ਨਹੀਂ ਕਰਨਾ, ਘਰ ਦਾ ਮੈਂ ਨਹੀਂ ਕਰਨਾ, ਕਮਾਉਣ ਨੂੰ ਫੌਜੀ ਹੈਗਾਗਾ, ਆ ਘਰ ਦੇ ਕੰਮ ਨੂੰ ਉਹ ਹੈਗੀ ਹੈ।
ਤਾਂ ਹੀ ਤਾਂ ਤੂੰ ਜੰਬਰ ਨਹੀਂ ਹੈ। ਗਾਂ ਉਹ ਬੋਲਾ ਹੈ ਜਿਹਾ, ਚੱਕ ਕੇ ਖਾਤੇ ਤੇਰੇ ਚ ਪਾ ਦਿੰਦਾ ਹੈ। ਤੂੰ ਹੀ ਸਰਪੰਚ ਨਹੀਂ ਬਣਾ ਰੱਖੀ ਹੈ।
ਵੇ ਮੈਨੂੰ ਲੱਖਣ ਸੂਰ ਹੈ, ਉਹਨੂੰ ਕੀ ਪਤਾ ਹੈਗਾ, ਸਾਰਾ ਦਿਨ ਤਾਂ ਉਹਦੀ ਕੰਮਾਂ 'ਚ ਸੁਰਤ ਬੌਂਦਲੀ ਰਹਿੰਦੀ ਹੈਗੀ ਹੈ। ਉਹਨੂੰ ਪਤਾ।
ਹੋਰ ਤਾਂ ਸਾਰੇ ਨਹੀਂ, ਹੋਰ ਤਾਂ ਸਾਰੇ ਬੇਅਕਲੀ ਤੁਰੇ ਫਿਰਦੇ ਨੇ, ਅਕਲ ਤਾਂ ਤੈਨੂੰ ਇਹ ਗੱਲੀ ਨੂੰ ਹੈ।
ਵਾਹ ਵੇ ਤੇਰੇ, ਉਹਨੂੰ ਪਤਾ ਹੈ ਵੀ ਮੇਰੀ ਭਰਜਾਈ ਕਿੱਦਾਂ ਦੀ ਸਮਝਦਾਰ ਹੈ, ਰੁਪਈਆ ਰੁਪਈਆ ਜੋੜ ਜੋੜ ਕੇ ਚਲਾਉਂਦੀ ਹੈਗੀ। ਆ ਤੁਹਾਡੇ ਵਰਗਿਆਂ ਨੂੰ ਸੁੱਡਲਾਂ ਨੂੰ ਪਤਾ ਹੈਗਾ ਕਿਵੇਂ ਪੈਸੇ ਚਲਾਈਦੇ ਨੇ।
ਉਹ ਚੱਲ ਤੂੰ ਮੈਨੂੰ ਰੋਟੀ ਲਿਆ ਦੇ, ਕੋਈ ਕੰਮ ਧੰਦਾ ਕਰ ਲਈਏ ਮਾੜਾ ਮੋਟਾ।
ਹਾਏ ਹਾਏ, ਲੈ ਰੋਟੀ ਨੂੰ ਉਹਨੂੰ ਕਹਿ ਦੇਣਾ ਛੋਟੀ ਨੂੰ, ਰੋਟੀ ਫੜਾ ਜੂਗੀ।
ਮੈਂ ਨਹੀਂ ਕਹਿੰਦਾ ਉਹਨੂੰ।
ਨੀ ਕਿਰਨਾ, ਨੀ ਕਿਰਨਾ।
ਉਹ ਤੂੰ ਖੜੀ ਹੋ ਜਾ, ਤੂੰ ਉਹਨੂੰ ਹਾਕਾ ਕਾਹਤੋਂ ਮਾਰਨੀ? ਤੇਰੇ ਗਲ 'ਚ ਮਾਰੂੰਗਾ ਮੈਂ।
ਤੈਨੂੰ ਰੋਟੀ ਨਹੀਂ ਫੜਾਉਣੀ ਹੈਗੀ?
ਰੋਟੀ ਨਹੀਂ ਫੜਾਉਣੀ, ਫਿਰ ਤੂੰ ਲਿਆ ਦੇ ਪਾ ਕੇ।
ਮੈਂ ਥੋੜਾ ਰੋਟੀ ਲਿਆਉਂਗੀ ਬਾਵੇ ਤੇਰੇ, ਗੱਲਾਂ ਕਿਹੜੀਆਂ ਕਰਦਾ ਤੂੰ?
ਤੇ ਤੂੰ ਪਟਵਾਰੀ ਲੱਗੀ ਹੋਈ ਐ ਵੀ ਗਰਦੌਰੀ ਕਰਨੀ ਐ ਤੇ।
ਵੇ ਮੈਂ ਪੈਸੇ ਸਾਂਭਣ ਜਾਂਦੀ ਆ ਪੇਟੀ 'ਚ।
ਧਰ ਦੇ ਇੱਥੇ, ਧਰ ਦੇ।
ਇੱਥੇ ਉੱਥੇ ਨਹੀਂ ਧਰਦੀ, ਤੇਰਾ ਕੀ ਪਤਾ।
ਤੂੰ ਚਮਕਾਈ ਜਾਂਦੀ ਇਹਨਾਂ ਨੂੰ।
ਅੱਧੇ ਲੈ ਜੇ ਕੱਢ ਕੇ।
ਮੈਂ ਕਾਹਨੂੰ ਪੈਸੇ ਦੇਖੇ ਨੇ? ਪੈਸੇ ਤਾਂ ਤੂੰ ਹੀ ਦੇ, ਤੇਰੇ ਲਵੀ ਨੇ, ਮੈਂ ਕਾਹਨੂੰ ਦੇਖੇ ਨੇ ਪੈਸੇ?
ਵੇ ਜਾਣਦਾ, ਜੇ ਐਡੀ ਅਣਖ ਵਾਲਾ ਹੁੰਦਾ ਤੇਰਾ ਭਾਈ ਤੇਰੇ ਖਾਤੇ 'ਚ ਪੈਸੇ ਪਾਉਂਦਾ ਆ, ਮੇਰੇ 'ਚ ਨਾ ਪਾਉਂਦਾ। ਉਹਨੂੰ ਪਤਾ ਹੈ ਵੀ ਤੂੰ ਗੁਰਸਰ ਲੜਾਉਣਾ ਦਾਰੂ ਤੇ।
ਉਹ ਖਬਰ ਹੈ ਕੀ ਗਿਟਮਿਟ ਕਰੀ ਹੋਈ ਹੈ ਤੇਰੀ, ਬਾਪ ਦਾ ਤੂੰ ਪਰਾਂ ਵਗ ਜਾ।
ਗਿੱਟ ਮਿੱਟ ਕੀ ਹੁੰਦੀ ਹੈਗੀ? ਮੂੰਹ ਤਾਂ ਨਾ ਖਾ।
ਤਾਂ ਹੀ ਤੇਰੇ ਖਾਤੇ 'ਚ ਪਾਉਂਦਾ ਹੈ।
ਵੇ ਬਹਿ ਜਾ, ਬਹਿ ਜਾ, ਮੇਰਾ ਉਹ ਦਿਓਰ ਹੈ, ਲਾਡਲਾ ਦਿਓਰ ਹੈ, ਉਹ ਵੀ ਭਾਬੀ ਦਾ ਆਪਦੀ ਦਾ, ਸਮਝ ਗਿਆ? ਹਾਂ, ਮਾਰੀ ਜਾ, ਮੈਂ ਕਿਰਨਾਂ ਨੂੰ ਭੇਜਦੀ ਆਂ, ਉਹ ਰੋਟੀ ਫੜਾ ਜੂਗੀ ਤੈਨੂੰ, ਠੀਕ ਆ?
ਤੂੰ ਰੋਟੀ ਪਾ ਕੇ ਲਿਆ ਦੇ, ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣ ਲੈ, ਵਧੀਆ ਉਹਨੂੰ ਕਹਿ ਦੂੰ ਮੱਖਣੀ ਪਾ ਦੇ, ਵਧੀਆ ਤੈਨੂੰ ਘਿਓ ਪਾ ਦੂਗੀ, ਲੱਸੀ ਦਾ ਗਲਾਸ ਦੇ ਦੂਗੀ, ਦੇਖ ਰੋਟੀ ਆ ਜੂਗੀ ਤੇਰੇ ਕੋਲ ਗਰਮ ਗਰਮ।
ਤੇਰੇ ਹੱਥਾਂ ਦੀ ਕੀ ਮਹਿੰਦੀ ਲੱਗੀ ਹੋਈ ਹੈ, ਮੈਨੂੰ ਤਾਂ ਐਂ ਦੱਸ ਭਲਾ।
ਮੇਰੀ ਗੱਲ ਸੁਣ ਭਲਾ, ਮੈਂ ਰੋਟੀ ਪਕਾਉਂਗੀ ਹੈ, ਉਹ ਰੋਟੀ ਪਕਾਈ ਤੇ ਜਾਂਦੀ ਹੈਗੀ, ਉਹ ਪਾ ਕੇ ਫੜਾ ਦੂ, ਫਿਰ ਕਿਹੜਾ ਘਸ ਜੂਗੀ ਉਹ?
ਨਹੀਂ, ਉਹਨੇ ਬਣਾ ਲਈ, ਤੂੰ ਪਾ ਤਾਂ ਲੈ।
ਕੋਈ ਨੀ, ਉਹ ਫੜਾ ਦੂਗੀ, ਮੈਂ ਮਾੜੇ ਜਿਹੇ ਪੈਸੇ ਸਾਂਭਦਾ।
ਤੂੰ ਇਹਨੂੰ ਇੱਥੇ ਆ ਗਈ ਗੱਠੀ, ਕਹਿੰਦਾ ਮੈਂ ਪਟਵਾਰੀ ਬਣ ਗਿਆ।
ਇਸੇ ਨੂੰ ਚਮਕਾਉਂਦੀ ਫਿਰੀ ਜਾਂਦੀ ਆ ਕਦੇ ਕੱਟ।
ਲੈ, ਝਾੜੂ ਜਿਹਾ ਵੀ ਲਾਈ ਦਿੰਨੀ ਆ।
ਨਹੀਂ, ਮੇਰੀ ਗੱਲ ਸੁਣਨੀ ਇੱਧਰ ਹੈ? ਮੈਂ ਤੈਨੂੰ ਕਿਹਾ ਤਾਂ ਵੀ ਰੋਟੀ ਬਣਾ ਦੇ, ਆ ਤੂੰ ਮੌਜਾਂ ਨਾਲ ਇੱਥੇ ਖੜੀ ਝਾੜੂ ਲਾਈ ਜਾਨੀ ਆ, ਹੈ?
ਹਾਂ। ਦੀਦੀ। ਦੀਦੀ, ਮੈਂ ਕਿਹਾ ਨਾ ਪਹਿਲਾਂ ਝਾੜੂ ਲਾਉਣ ਵਾਲਾ ਸੀਗਾ, ਚਲ ਮੈਂ ਝਾੜੂ ਲਾ ਦੇਵਾਂ।
ਇੱਧਰ ਮੇਰੀ ਗੱਲ ਸੁਣ, ਪਹਿਲਾਂ ਰੋਟੀ ਬਣਾ ਦੇ। ਤੇਰਾ ਜੇਠ ਰੋਟੀ ਕੰਨੀਓ ਬੈਠਾ ਅੰਦਰ, ਉਹ ਹਾਕਾ ਮਾਰੀ ਜਾਂਦਾ। ਉਹਨੂੰ ਮੈਂ ਕਹਿ ਕੇ ਆਈ ਆ, ਮੈਂ ਕਿਹਾ ਰੋਟੀ ਪਾ ਕੇ ਦਿੰਦੀ ਆ ਤੈਨੂੰ ਕਿਰਨਾ। ਇੱਥੇ ਰੱਖ ਝਾੜੂ, ਜਾ ਕੇ ਰੋਟੀ ਬਣਾ ਅੰਦਰ, ਸਮਝ ਗਈ?
ਦੀਦੀ, ਤੁਸੀਂ ਹੈਗੇ ਤਾਂ ਹੈਗੇ ਸੀਗੇ, ਤੁਸੀਂ ਰੋਟੀ ਬਣਾ ਦਿਓ, ਮੈਂ ਝਾੜੂ ਪੋਚਾ ਕਰ ਦਿੰਨੀ ਹੈਗੀ। ਫਿਰ ਨਾ ਧੁੱਪ ਚੜ ਜਾਂਦੀ ਹੈਗੀ, ਨਾਲੇ ਮੀਂਹ ਦਾ ਵੀ ਕੋਈ ਪਤਾ ਨਹੀਂ ਹੁੰਦਾ ਹੈਗਾ।
ਅੱਛਾ ਅੱਛਾ ਅੱਛਾ, ਤੇਰਾ ਮਤਲਬ ਕਹਿਣ ਦਾ ਇਹ ਹੈ ਵੀ ਹੁਣ ਰੋਟੀਆਂ ਮੈਂ ਪਕਾਵਾਂ, ਹੈ? ਗੱਲਾਂ ਕਿਹੜੀਆਂ ਕਰਦੀ ਐ ਨੀ ਤੂੰ?
ਦੀਦੀ, ਮੈਂ ਤਾਂ ਤੁਹਾਨੂੰ ਕਦੇ ਕੁਝ ਕਿਹਾ ਹੀ ਨਹੀਂ, ਤੁਸੀਂ ਵੱਡੇ ਹੋਗੇ, ਜਿਵੇਂ ਕਹਿੰਦੇ ਮੈਂ ਉਵੇਂ ਹੀ ਕਰੀ ਜਾਨੀ ਹੈਗੀ। ਜਿੰਨਾ ਕੁ ਹੁੰਦਾ ਮੇਰੇ ਤੋਂ ਮੈਂ ਉਨਾ ਕੁ ਕੰਮ ਕਰੀ ਜਾਨੀ ਹੈਗੀ। ਕੋਈ ਨਾ, ਤੁਸੀਂ ਦੋ ਫੁਲਕੇ ਨੂੰ ਤੁਸੀਂ ਬਣਾ ਆਓ।
ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਰੋਟੀ ਬਣਾ ਦੇ, ਕਿਤੇ ਮੈਂ ਤਾਂ ਗੁੱਤਨੀ ਪਟਾ ਲੇਂਗੀ, ਸਮਝ ਗਈ? ਇੱਥੇ ਤੇਰਾ ਘਰਾਂ ਵਾਲਾ ਹੈ ਨਹੀਂ, ਖਰਚਾ ਤੇਰਾ ਮੈਂ ਚੱਕਦੀ ਆ, ਸਮਝ ਗਈ?
ਦੀਦੀ, ਮੇਰਾ ਕਿਹੜਾ ਬੰਦਾ ਉੱਥੇ ਕਮਾਈ ਨਹੀਂ ਕਰਦਾ? ਜਿੰਨਾ ਤੁਹਾਡੇ ਸਾਰਾ ਟੱਬਰ ਖਾਂਦੇ ਹੋ ਨਾ, ਉਨਾ ਤਾਂ ਉਹ ਕੱਲਾ ਕਮਾਉਂਦਾਗਾ। ਤੁਹਾਨੂੰ ਵੀ ਪਤਾ ਵੀ ਤੁਸੀਂ ਸਾਰਾ ਖਰਚਾ ਉਹ ਤੋਰਦਾ ਤੁਹਾਡਾ।
ਅੱਛਾ।
ਹਾਂ, ਬਾਈ ਤਾਂ ਖੇਤ ਜਾ ਆਉਂਦਾ, ਹੋਰ ਤਾਂ ਕੋਈ ਕੰਮ ਨਹੀਂ ਕਰਦਾ, ਆਰਾਮ ਨਾਲ ਘਰੇ ਬੈਠਾ ਰਹਿੰਦਾ, ਉਹ ਸਾਰੇ ਟੱਬਰ ਨੂੰ ਛੱਡੀ ਬੈਠਾਗਾ। ਇੰਨਾ ਦੇਖਿਆ ਕਰੋ।
ਨਾ ਤੇਰਾ ਇਹਦਾ ਮਤਲਬ ਤੂੰ ਇਹ ਸੋਚਦੀ ਆ ਗੱਲਾਂ ਵੀ ਅਸੀਂ ਕੰਮ ਨਹੀਂ ਕੋਈ ਕਰਦੇ। ਨਹੀਂ, ਮੇਰੀ ਗੱਲ ਸੁਣਨੀ, ਖੇਤੀ ਕੀ ਤੇਰਾ ਬੁੜਾ ਕਰਕੇ ਜਾਂਦਾ ਹੈਗਾ? ਸਾਰਾ ਦਿਨ ਮੇਰੇ ਘਰ ਵਾਲਾ ਮਿੱਟੀ ਨਾਲ ਮਿੱਟੀ ਹੁੰਦਾ ਹੈਗਾ, ਸਮਝ ਗਈ? ਸਾਰਾ ਦਿਨ ਖੇਤਾਂ 'ਚ ਫਿਰਦਾ ਰਹਿੰਦਾ, ਗੇੜੇ ਦਿੰਦਾ, ਸੱਪਾਂ ਦੀਆਂ ਸਿਰੀਆਂ ਮੱਧਦਾ ਉਹ। ਵੱਡੀ ਆਈ ਆ ਕਹਿਣਾ ਲੈਕਚਰਬਾਜੀ ਦੇਣ ਵਾਲੀ। ਬੰਦਿਆਂ ਵਾਂਗੂ ਰੋਟੀ ਬਣਾ ਲੈ ਜਾ ਕੇ, ਨਹੀਂ ਕਿਤੇ ਗੁੱਤਨੀ ਪਟਾ ਕੇ ਹੱਥ 'ਚ ਦੇ ਦੂੰਗੀ।
ਚਲ ਕੋਈ ਨਾ ਦੀਦੀ।
ਚੱਲ ਧਰ ਝਾੜੂ, ਫਿਰ ਆ ਕੇ ਲਾਈ, ਕਿਧਰੇ ਨੀ ਤੇਰੇ ਨਾ ਲੱਗਦੀ ਹੈਗੀ।
ਕਈ ਵਾਰੀ ਕਿਹਾ ਵੀ ਇੱਥੇ ਹੀ ਆਪਦਾ ਰੂਮ ਕੋਈ ਦੇਖ ਲਓ, ਮੈਨੂੰ ਵੀ ਇੱਥੇ ਹੀ ਬੁਲਾ ਲਓ, ਇਹ ਕਿਹੜਾ ਸੁਣਦੇ ਨੇ ਮੇਰੀ ਗੱਲ। ਪਰ ਹਜੇ ਖਬਰਾਂ ਮੈਂ ਇਹਨਾਂ ਦੇ ਕਿੰਨੇ ਕੁ ਛਿੱਤਰ ਖਾਣੇ ਆ।
ਕੀ ਹੋਇਆ ਭਾਈ?
ਬਾਈ, ਕੁਛ ਨਹੀਂ ਹੋਇਆ।
ਹਾਂ।
ਉਹਦਾ ਮੈਂ ਨਾ ਪਿਆਜ਼ ਕੱਟਦੀ ਸੀਗੀ, ਉਹਦੇ ਕਰਕੇ ਨਾ ਅੱਖਾਂ 'ਚ ਕੜੱਤਣ ਜੀ ਪੈ ਗਈ।
ਨਾ ਭਾਈ, ਰੋਨੀ ਐ ਤੂੰ ਤਾਂ।
ਨਹੀਂ ਬਾਈ, ਰੋਣਾ ਤਾਂ ਮੈਂ ਕਾਸ ਨੂੰ ਆ।
ਨਾ ਨਾ ਨਾ, ਮਤਲਬ ਪਿਆਜ਼ਾਂ ਵਾਲੀ ਤਾਂ ਗੱਲ ਹੀ ਨਹੀਂ, ਤਾਂ ਕੋਈ ਗੱਲ ਹੋਰ ਹੈ ਕੋਈ, ਜਿਹੜੀ ਕੋਈ ਗੱਲ ਹੈਗੀ, ਢਿੱਲੀ ਮੱਠੀ ਤਾਂ ਨਹੀਂ?
ਨਹੀਂ ਬਾਈ, ਮੈਂ ਤਾਂ ਠੀਕ ਆ।
ਕੋਈ ਦਵਾਈ ਬੂਟੀ ਲੈਣੀ ਆ ਤਾਂ ਤੇਰੀ ਭੈਣ ਨੂੰ ਨਾਲ ਲਿਆ ਕੇ ਲਿਆ।
ਨਹੀਂ ਬਾਈ, ਮੈਨੂੰ ਕੁਛ ਨਹੀਂ ਹੋਇਆ, ਮੈਂ ਤਾਂ ਠੀਕ ਆਂਗੀ। ਤੁਸੀਂ ਦੱਸੋ, ਤੁਹਾਨੂੰ ਕੁਛ ਚਾਹੀਦਾ ਤਾਂ ਨਹੀਂ ਹੈਗਾ?
ਨਾ, ਮੈਨੂੰ ਕੁਛ ਨਹੀਂ ਚਾਹੀਦਾ ਭਾਈ। ਜੇ ਤੇਰੀ ਮੇਰੀ ਗੱਲ ਸੁਣ, ਜੇ ਕੋਈ ਢਿੱਲ ਮੱਠ ਹੈ, ਪੇਕੇ ਠੀਕ ਹੈ ਤੇਰੇ?
ਹਾਂ ਬਾਈ, ਉੱਥੇ ਤਾਂ ਸਾਰੇ ਠੀਕ ਠਾਕ ਨੇਗੇ।
ਉਹ ਫਿਰ ਜੇ ਨਹੀਂ ਜੀ ਜੂ ਲੱਗਦਾ ਤਾਂ ਭਾਈ 4 ਦਿਨ ਉੱਥੇ ਲਾਇਆ।
ਬਾਈ, ਜੇ ਮੈਂ ਉੱਥੇ ਚਲੀ ਜਾਂਦੀ ਆ ਨਾ, ਫਿਰ ਕੰਮ ਦਾ ਔਖਾ ਹੋ ਜਾਂਦਾ।
ਉਹ ਕੰਮ ਹੈਗੀ ਤਾਂ ਹੈਗੀ ਆ ਘਰੇ ਹੁਣ।
ਬਾਈ, ਦੀਦੀ ਨਾ ਬਿਮਾਰ ਜੇ ਰਹਿੰਦੇ ਆ, ਉਹ ਕਹਿੰਦੇ ਮੇਰਾ ਬੀਪੀ ਵੱਧ ਜਾਂਦਾ।
ਦੀਦੀ ਦੇ ਤਾਂ ਮੇਰੇ ਸਾਲੀ ਦੇ ਤਾਂ ਕੋੜ ਚੱਲਿਆ ਹੋਇਆ ਹੈ। ਆਏ ਸਾਈਡਾਂ ਹੀ ਲੈ ਲੈ ਤਾਂ ਉਹ ਤਾਂ ਸਿਰ ਤੇ ਚੜਾਈ ਹੋਈ ਹੈ, ਉਹ ਡੱਕਾ ਨਹੀਂ ਕੰਮ ਦਾ ਤੋੜਦੀ।
ਕੋਈ ਨਾ ਬਾਈ, ਉਹ ਮੇਰੇ ਤੋਂ ਵੱਡੇ ਆ ਨੇ, ਫਿਰ ਕੀ ਹੋ ਗਿਆ?
ਵੱਡੀ ਅੱਛਾ, ਫਿਰ ਕੰਮ ਹੀ ਨਹੀਂ ਕਰ, ਜੇ ਵੱਡੀ ਆ ਉਹ ਕੰਮ ਹੀ ਨਹੀਂ ਕਰਨਾ ਫਿਰ ਹੈ।
ਚਲ ਕੋਈ ਨਾ ਬਾਈ, ਜਿੰਨਾ ਕੁ ਉਹਨਾਂ ਤੋਂ ਹੁੰਦਾ ਉਹ ਕਰ ਦਿੰਦੇ ਨੇਗੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਦੇਖ, ਜੇ ਤਾਂ ਕੋਈ ਢਿੱਲ ਮੱਠ ਹੈ ਤਾਂ ਵੀ ਦੱਸ ਦੇ, ਜੇ ਕੁਛ ਫੌਜੀ ਨੇ ਕਿਹਾ ਤਾਂ ਵੀ ਦੱਸ ਦੇ, ਮੈਂ ਉਹਨਾਂ ਨਾਲ ਗੱਲਬਾਤ ਕਰ ਲੂੰਗਾ। ਜੇ ਬੇਦਰਾ ਨਹੀਂ ਜਿੱਤ ਲੱਗਦਾ ਤਾਂ ਵੀ ਦੱਸ ਦੇ, ਤੂੰ ਆਪਦਾ ਪਿੰਡ ਜਾਇਆ।
ਨਹੀਂ ਬਾਈ, ਉਹਨਾਂ ਦਾ ਤਾਂ ਨਾ ਫੋਨ ਆਈ ਜਾਂਦਾ ਹੁੰਦਾ। ਹੁਣ ਉਹ ਕਹਿੰਦੇ ਸੀਗੇ, ਕਹਿੰਦੇ ਆ ਹੜਾਂ ਕਰਕੇ ਨਾ ਉਹਨਾਂ ਦਾ ਟਾਈਮ ਘੱਟ ਲੱਗਦਾਗਾ, ਤੁਹਾਨੂੰ ਪਤਾ ਹੀ ਆ ਉਹਨਾਂ ਦੀ ਡਿਊਟੀ ਵੀ ਬਹੁਤ ਸਖਤ ਆਗੀ।
ਚਲੋ ਤਾਂ ਪਤਾ ਹੀ ਹੈ ਹੁਣ ਉਹਨਾਂ ਦਾ ਤਾਂ ਆਪਣਾ।
ਹਾਂਜੀ।
ਬਾਕੀ ਤੂੰ ਐ ਮੇਰੀ ਗੱਲ ਸੁਣ, ਸਾਰਾ ਦਿਨ ਬੌਲਿਆਂ ਲੋਟ ਫਿਰੀ ਜਾਂਦੀ ਐ, ਕਦੇ ਉਧਰੋਂ ਕੰਮ ਕਰ ਲਿਆ, ਕਦੇ ਉਧਰੋਂ ਕੰਮ, ਬਿੰਦ ਘੜੀ ਆਰਾਮ ਕਰ ਲਿਆ ਕਰ।
ਕੋਈ ਨਾ ਬਾਈ, ਮੇਰੀ ਕਿਸਮਤ ਵਿੱਚ ਕਿੱਥੇ ਆਰਾਮ ਆਗਾ।
ਕਿਉਂ ਆਰਾਮ ਤੇਰੀ ਕਿਸਮਤ 'ਚ ਕਿਉਂ ਨਹੀਂ ਹੈਗਾ? ਇੱਥੇ ਕੀ ਕੰਮ ਹੈ ਆਪਣੇ? ਰਲ ਮਿਲ ਕੇ ਵੰਡ ਕੇ ਕੰਮ ਕਰ ਲਿਆ ਕਰੋ, ਜਿੰਨਾ ਕੁ ਤੇਥੋਂ ਬਣਦਾ ਤੂੰ ਕਰ ਲੈ, ਉਹਨੂੰ ਕਹਿ ਦਿਆ ਕਰ ਮਾੜਾ ਮੋਟਾ।
ਬਾਈ, ਕੀ ਕਰਾਂ, ਜੇ ਮੈਂ ਦੀਦੀ ਨੂੰ ਕਹਿ ਦਿੰਦੀ ਆ ਨਾ, ਫਿਰ ਦੀਦੀ ਕਹਿੰਦੇ ਮੈਂ ਤਾਂ ਬਿਮਾਰ ਨਹੀਂ ਆ, ਮੇਰੇ ਤੋਂ ਨਹੀਂ ਕੋਈ ਕੰਮ ਹੁੰਦਾ ਹੈਗਾ। ਚਲ ਕੋਈ ਨਾ, ਮੈਂ ਹੀ ਕਰ ਲੈਂਦੀ ਆ।
ਬਿਮਾਰ ਨੂੰ ਕੋੜ ਚੱਲਿਆ, ਊਂ ਹੀ ਮਰੀ ਜਾਂਦੇ ਆ ਭਕਾਈ, ਕੋਈ ਨਾ ਆਉਣ ਦੇ, ਮੈਂ ਕਹੂੰ ਉਹਨੂੰ।
ਨਾ ਬਾਈ, ਤੁਸੀਂ ਨਾ ਕਿਹੋ, ਫਿਰ ਉਹਨਾਂ ਨੇ ਕਹਿਣਾ ਵੀ ਪਤਾ ਨਹੀਂ ਇਹਨੇ ਕਹਿਤਾ ਕੁਛ।
ਆਇਆ ਤੈਨੂੰ ਕਿਵੇਂ ਕਹਿ ਦੂਗੀ ਉਹ, ਉਹਦੇ ਗੱਤਲੇ 'ਚ ਨਹੀਂ ਲੱਗਣਗੀਆਂ।
ਬਾਈ, ਆਪਣੇ ਘਰ ਚ ਕਲੇਸ਼ ਪੈ ਜਾਊਗਾ, ਲੋਕ ਤਮਾਸ਼ਾ ਦੇਖਣਗੇ।
ਕੋਈ ਗੱਲ ਨੀ, ਉਹਨੂੰ ਮੈਂ ਕਹਿ ਦੂੰਗਾ।
ਚਲ ਕੋਈ ਨਾ ਬਾਈ, ਮੈਂ ਕੰਮ ਕਰਦੀ ਸੀਗੀ।
ਤੂੰ ਆ ਕੰਮ ਨਿਬੇੜ ਕੇ ਰੋਟੀ ਪਾਣੀ ਖਾ ਕੇ ਬਿੰਦ ਘੜੀ ਆਰਾਮ ਕਰ ਲੈ ਭਾਈ।
ਕੋਈ ਨਾ, ਕੋਈ ਨਾ।
ਠੀਕ ਹੈ?
ਠੀਕ ਹੈ ਜੀ।
ਹਾਂ।
ਕਿੱਧਰ ਦੀਆਂ ਤਿਆਰੀਆਂ ਨੇ ਸਾਹਿਬ ਜੀ ਦੀਆਂ?
ਮੈਂ ਤਾਂ ਕੰਮ ਕਰਦਾ, ਤੂੰ ਲਾਲ ਗਲਾਲ ਹੋ ਕੇ ਤੜਕੀ ਕਿੱਧਰ ਤੂੰ ਕੌਲੇ ਕੱਸਦੀ ਫਿਰਦੀ ਐ?
ਮੈਂ ਤਾਂ ਉਹਨਾਂ ਦੇ ਕਿਰਨਾਂ ਕੇ ਜਾ ਕੇ ਆਈ ਸੀ।
ਕਿਰਨਾਂ ਕੇ ਮਕਲਾਵਾ ਲੈਣ ਗਈ ਸੀ ਤੜਕੀ, ਕਿਰਨਾਂ ਕੇ ਕੀ ਕਰਨ ਗਈ ਸੀ? ਘਰੇ 100 ਕੰਮ ਨੇ, ਕੰਮ ਕਰਾ ਦੇ, ਉਹ ਕੱਲੀ ਖੱਪਦੀ ਫਿਰੀ ਜਾਂਦੀ ਐ।
ਕਿ ਕੱਲੀ ਖੱਪਣ ਨੂੰ ਉਹਦਾ ਕੋੜ ਚੱਲਿਆਗਾ।
ਤੇਰੇ ਕੋਲ ਚੱਲ ਗਿਆ ਹੋਊਗਾ।
ਮੈਂ ਕੰਮ ਗਈ ਤੀ ਕੋਈ ਸੁੱਧ ਦਾ।
ਗਈ ਤੀ।
ਹਾਂ।
ਕੀ ਕੰਮ ਕਰਕੇ ਆਈ ਐ? ਦਿਖਾ, ਦੱਸ ਮੈਨੂੰ ਕੀ ਕੰਮ ਕਰਕੇ ਆਈ ਐ?
ਕੰਮ ਤਾਂ ਮੈਂ ਤਾਂ, ਮੇਰੀ ਗੱਲ ਸੁਣ, ਉਹ ਤੋਂ ਨਾ ਟੂਮਾਂ ਜਿਹੀਆਂ ਫੜਨੀਆਂ ਸੀਗੀਆਂ, ਉਹ ਕਹਿੰਦੇ ਗਹਿਣੇ ਧਰਨੀਆਂ ਨੇ, ਮੈਂ ਤੂੰ ਸਾਡੇ ਕੋਲੇ ਧਰ।
ਤਾਂ ਤੂੰ ਨੰਬਰਦਾਰ ਐ ਪਿੰਡ ਦੀ, ਵੀ ਹਾਂ ਤੇਰੇ ਲਵੇ ਧਰੂਗੀ ਉਹ?
ਮੈਂ ਲੰਬਰਦਾਰ ਨੂੰ ਹੀ ਆ ਮੈਂ ਪਿੰਡ ਦੀ।
ਉਹੀ ਚੌਧਰਾਣੀ ਬਣ ਰਹੀ ਐ ਤੂੰ, ਜੇ ਤੇਰੇ ਲਈ ਤੇ ਚਾਰ ਪੈਸੇ ਰੁਪਈਏ ਆ ਜਾਂਦੇ ਨੇ, ਤੂੰ ਹਰੇਕ ਨੂੰ ਐ ਸਮਝਦੇ ਵੀ ਬਸ ਮੈਂ ਨੰਬਰਦਾਰ ਨਹੀਂ ਐ।
ਵੀ ਮੇਰੀ ਗੱਲ ਸੁਣ, 7 ਤੋਲੇ ਸਿਉਣਾ ਹੈ। ਕਿੰਨੇ ਚ ਧਰ ਰਹੇ ਨੇ? 20,000 ਚ ਸਾਰਾ।
ਐਡਾ ਭਾਂ ਦਾ ਖਸਮ, ਪਤਾ ਨਹੀਂ ਤਾਂ ਉਹ ਜਨਾਨੀ ਪਾਗਲ ਐ ਜਾਂ ਤੂੰ ਲੋਕ
ਉਹਨੂੰ 20,000 ਹੀ ਚਾਹੀਦਾਗਾ।
5 ਤੋਲੇ ਸਿਉਣਾ ਸੇ 20 ਤੋਂ 20,000।
ਹਾਂ, ਮੈਂ ਉਹਨੂੰ ਪਹਿਲਾਂ ਕਹਿ ਕੇ ਹਟੀ ਆਂ।
5.5 ਲੱਖ ਦਾ ਸਿਉਣਾ ਸੇ 20,000 ਚ।
ਮੈਂ ਆਈ ਕਹਿ ਕੇ ਹਟੀ ਆਂ ਵੀ ਤੂੰ ਇੰਨਾ ਸਿਉਣਾ ਕਿਉਂ ਧਰ ਰਹੀ? ਕਹਿੰਦੀ ਭੈਣੇ ਮੇਰਾ ਬੰਦਾ ਸ਼ਰਾਬੀ ਕਰਾਬੀ, ਉਹ ਤਾਂ ਮੈਂ ਐਂ ਧਰ ਰਹੀ ਆ ਵੀ ਉੱਥੇ ਇੱਕ ਤਰ੍ਹਾਂ ਤੇ ਸੇਫਟੀ ਵਾਲਾ ਕੰਮ ਆ।
ਮੇਰੀ ਗੱਲ ਸੁਣ ਲੈ, ਬਾਹਲੀ ਹੁਸ਼ਿਆਰ ਜੀ ਨਾ ਬਣ ਤੂੰ, 20,000 ਨੂੰ ਹੀ ਨਾ ਥੁੱਕ ਲਵਾ ਲਈ, ਐ ਨਹੀਂ ਪਤਾ ਆਰਟੀਫੀਸ਼ੀਅਲ ਹੋਣ ਉਹ।
ਨਾ, ਉਹ ਇਹ ਕਹਿੰਦੀ ਸੀਗੀ ਆਪਾਂ ਸੁਨਿਆਰ ਦੇ ਜਾ ਕੇ ਦਿਖਾ ਆਵਾਂਗੇ।
ਕੋਈ ਮੈਂ ਨਹੀਂ ਆਂਦਾ ਤੇਰੇ ਨਾਲ।
ਕਿਉਂ, ਮੇਰੇ ਕੀੜੇ ਪਏ ਨੇਗੇ?
ਬੇਇੱਜ਼ਤੀ ਕਰਾਉਣੀ।
ਉਹਨੂੰ ਲੈ ਜੀ ਫਿਰ ਨਾਲ ਆਪਣੇ ਨੂੰ, ਛੋਟੀ ਨੂੰ।
ਉਹ ਤਾਂ ਵਿਚਾਰੀ ਉਹੀ ਨਹੀਂ ਜਾਂਦੀ, ਉਹਨੂੰ ਜੇ ਕੰਮਾਂ ਤੋਂ ਬੇਰ ਮਿਲੂਗੀ, ਨਹਾਉਣ ਧੋਣ ਦਾ ਉਹਨੂੰ ਟਾਈਮ ਨਹੀਂ ਹੈਗਾ।
ਹਾਂ,
ਉਹ ਡੁੱਸ ਡੁੱਸ ਕਰ ਰਹੀ ਸੀ, ਪਤਾ ਨਹੀਂ ਕੀ ਤਾਂ ਕਹਿ ਕੇ ਗਈਆਂ ਤੂੰ।
ਕਿਉਂ, ਕੀ ਲੜ ਗਿਆ ਉਹਦੇ ਟੁੱਸ ਟੁੱਸ ਨੂੰ?
ਹਾਂ,
ਖਾਂਦੀ ਪੀਂਦੀ ਟੀਟਾ ਮਾਰਦੀ ਹੈਗੀ, ਸਭ ਕੁਛ ਘਰੇ ਹੈਗਾ, ਰਾਣੀ ਬਣਾ ਕੇ ਰੱਖੀ ਹੋਈ ਆ, ਹੋਰ ਕੀ ਲੜਿਆ ਉਹਦਾ ਹੁਣ?
ਮੈਂ ਜਾਣਦਾ, ਸਾਰਾ ਦਿਨ ਇਹ ਦੇਖਦਾ ਵੀ ਰਾਣੀ ਕੌਣ ਬਣਿਆ ਹੋਇਆ ਇੱਥੇ, ਰਾਜਾ ਕੌਣ ਹੈ। ਠੀਕ ਹੈ, ਹਾਂ ਮੱਚੀ ਜਾਇਆ ਕਰ।
ਤੂੰ ਤਾਂ ਮੇਰੇ ਤੇ ਮੱਚੀ ਜਾਇਆ ਕਰ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ ਹੈਗਾ। ਨਹੀਂ ਲੋਕ ਦੇਖ ਦੇਖ ਕੇ ਖੁਸ਼ ਹੋ ਜਾਂਦੇ ਨੇ ਵੀ ਮੇਰੇ ਘਰ ਵਾਲੀਆਂ ਸੋਹਣੀ ਸੁਨੱਖੀ ਬਣ ਕੇ ਰਹਿੰਦੀ ਆ, ਬਣਦੀ ਆ, ਠਣਦੀ ਆ। ਉਹ ਕੌਣ ਕਹਿੰਦਾ ਹੈ ਵੀ ਫੌਜੀ ਦੇ ਘਰ ਵਾਲੀ ਹੈਗੀ?
ਬੰਦਾ ਖੁਸ਼ ਉਦੋਂ ਹੁੰਦਾ ਹੁੰਦਾ ਜਦੋਂ ਜਨਾਨੀ ਘਰੇ ਕੰਮ ਕਰਦੀ।
ਹਾਂ, ਨਾ ਤੈਨੂੰ ਲੱਗਦਾ ਦੇਖਣ ਨੂੰ ਮੈਂ ਫਿਰਦੀ ਨਹੀਂ ਹੈਗੀ, ਮੈਂ ਕੰਮ ਕਰਦੀ ਆ ਕੋਈ ਸਾਰਾ ਦਿਨ ਤੈਨੂੰ ਇਹੀ ਲੱਗੀ।
ਉਹ ਹੱਲ ਹੱਲ ਤਾਂ ਕਰਦੀ ਫਿਰੀ ਜਾਂਦੀ ਆ, ਵੱਡੀ ਸਿਆਣੀ ਤੂੰ। ਕਿੱਦੇ ਕਿਹੜਾ ਕੰਮ ਕਰੇ ਮੈਨੂੰ ਇਹ ਦੱਸ। ਸਵਾ ਮਹੀਨਾ ਹੋ ਗਿਆ ਮੈਂ ਤਾਂ ਤੈਨੂੰ ਡੱਕਾ ਤੋੜਦੀ ਨੂੰ ਦੇਖਿਆ, ਕਦੇ ਝਾੜੂ ਨਹੀਂ ਲਾਇਆ।
ਮੇਰੀ ਗੱਲ ਸੁਣ, ਜੇ ਉਹ ਘਰ ਦਾ ਕਰਦੀ ਆ, ਮੈਂ ਬਾਹਰਲਾ ਕਰਦੀ ਆ ਕੰਮ।
ਕਿ ਬਾਹਰ ਨੂੰ ਤੂੰ ਡੀਸੀ ਲੱਗੀ ਹੋਈ ਐ ਵੀ ਨੱਬੀ ਹੜ੍ਹ ਆਏ ਹੋਏ ਨੇ, ਦੌਰਾ ਕਰਦੀ ਫਿਰਦੀ ਐ ਤੂੰ।
ਹਾਂ ਬੇ ਡੀਸੀ ਕੀ ਬੇ ਹਾਂ ਸੱਚ, ਹਲੇ ਮੈਂ ਤਾਂ ਤੈਨੂੰ ਇਹ ਦੱਸਣਾ ਭੁੱਲ ਹੀ ਗਈ। ਮੈਂ ਤਾਂ ਇਹ ਕਹਿੰਦੀ ਸੀਗੀ, ਆਹਾਂ ਦੇਖ ਹੁਣ ਤਨਖਾਹ ਆਈ ਹੋਈ ਹੈਗੀ ਹੈ, ਮੈਂ ਕਹਿੰਦੀ ਮੈਂ 50,000 ਰੁਪਏ ਦਾ ਸੌਦਾ ਹੀ ਦੇ ਆਉਂਦੇ ਆਪਾਂ ਉੱਥੇ।
ਕਿਹਨੂੰ?
ਉੱਥੇ ਜਿੱਥੇ ਹੜ੍ਹ ਆਏ ਹੋਏ ਨੇ।
ਤੈਨੂੰ ਮੇਰਾ ਵੱਟੇ ਕੌਣ ਸਮਝਦਾ? ਜਿਹਨੇ ਸੇਵਾ ਕਰਨੀ ਹੈ ਗੁਪਤਦਾਨ ਵੀ ਜਾ ਕੇ ਪਾਇਆ ਹੁੰਦਾ, ਦੁਨੀਆ ਇਕੱਠਾ ਕਰਕੇ ਸਮਾਨ ਲੈ ਗਈ ਉਹ। ਤੂੰ ਸਪੈਸ਼ਲ ਦੇ ਕੇ ਆਵੇਂ।
ਬੇ ਆਪਣੇ ਪਿੰਡੋਂ ਇਕੱਠਾ ਹੋਇਆ ਸੀਗਾ, ਪਾਇਆ ਤਾਂ ਹੈਗੇ ਸੀ ਆਪਾਂ ਨੇ ਪੈਸੇ ਤਾਂ ਵਿੱਚ।
ਹਾਂ, ਫਿਰ ਪਾ ਤੇ ਹੁਣ ਕੀ ਤੂੰ ਸਪੈਸ਼ਲ ਜਾ ਕੇ ਦੇ ਕੇ ਆਵੇਂਗੀ?
ਮੈਂ ਤਾਂ ਸਪੈਸ਼ਲੀ ਕਹਿੰਦੀ ਸੀ, ਮੈਂ ਚੱਲ ਕੱਖਾਂ ਕੁੱਖਾਂ ਨੇ ਟਰੈਲੀ ਜੀ ਦੇ ਆਉਂਦੇ।
ਉਹ ਤੂੰ ਘਰੇ ਕਰ ਲਿਆ ਕਰ, ਮਾੜਾ ਮੋਟਾ ਡੱਕਾ ਤੋੜ ਲਿਆ ਕਰ।
ਇਹ ਤਾਂ ਜਮੀ ਨਹੀਂ ਜਾਣ ਦਿੰਦਾ ਲੈ, ਇਹ ਤਾਂ ਹੀ ਕਰਦਾ ਹੁੰਦਾ।
ਹਾਂ,
ਚੱਲ ਠੀਕ ਠੀਕ ਆ।
ਤੈਨੂੰ ਤਾਂ ਸਾਰਾ ਦਿਨ ਫਿਰਨ ਦੀ ਲੱਤ ਲੱਗੀ ਹੋਈ ਐ ਵੀ ਮੈਨੂੰ ਚੜ੍ਹ ਕੇ ਗੱਡੀ 'ਚ ਕਦੇ ਉੱਧਰ ਲੈ ਜਾ, ਕਦੇ ਉੱਧਰ ਲੈ ਜਾ, ਕਦੇ
ਮੈਂ ਤਾਂ ਹੁਣ ਐ ਕਹਿੰਦੀ ਹੈਗੀ, ਚੱਲ ਆਪਾਂ ਮਾੜਾ ਜਿਹਾ ਇੱਥੇ ਜਾ ਆਉਂਦੇ ਦਿੜਬੇ।
ਕੀ ਕਰਨ ਜਾਵੇਂਗੀ?
ਉਹ ਮੇਰੇ ਨਾ ਸੂਟ ਜਿਹਾ ਲਿਆਉਣਾ ਇੱਕ ਤਾਂ ਚੱਕ ਕੇ, ਇੱਕ ਤਾਂ ਸਿਆਣਾ ਦਿੱਤਾ ਹੋਇਆਗਾ ਉੱਥੇ ਬੁਟੀਕ 'ਚ।
ਸਿਉਣਾ ਕਿਹੜੇ ਵੇਲੇ ਤੇ ਆਈ ਤੂੰ?
ਆ ਮੈਂ ਗਈ ਸੀ ਜਦੋਂ ਪਰਸੋਂ ਉੱਥੇ।
ਕਿਤੇ ਕੀ ਕਿਹਦੇ ਨਾਲ ਗਈ ਸੀਗੀ?
ਮੈਂ ਕਿਹਦੇ ਨਾਲ ਗਈ ਸੀ?
ਹਾਂ,
ਮੈਂ ਉਹਨਾਂ ਦੀ ਬਹੂ ਨਾਲ ਗਈ ਸੀ, ਮੈਂ ਕੀ ਕਹਿੰਦੇ ਫੌਜੀ ਕੀ ਨਾਲ।
ਫਿਰ ਅੱਜ ਵੀ ਲੈ ਜਾ ਫੌਜੀ ਕੀ ਬਹੂ ਨੂੰ।
ਮੈਂ ਉਹਦੀ ਜੱਗੀ ਦੀ ਫੌਜੀ ਦੀ ਬਹੂ ਨਾਲ।
ਹਾਂ, ਫਿਰ ਉਹ ਵੀ ਵਿਹਲੀ ਆ, ਤੂੰ ਵੀ ਵਿਹਲੀ ਆ, ਉਹਨੂੰ ਅੱਜੇ ਲੈ ਜਾ।
ਵੇ ਵਿਹਲੀ ਨੀ, ਕੰਮ ਕਰਦੀ ਆ ਉਹ ਵੀ। ਤੇ ਉਹ ਲਈ ਤੀ ਲੈਸਾਂ ਲੂਸਾਂ ਜੀਆਂ, ਉਹ ਵੀ ਸੀਂਦੀ ਆ ਕੱਪੜੇ। ਮੈਂ ਕਿਹਾ ਪਰ ਮੈਂ ਦੇਖ ਤੇਰਾ ਸੀ ਤਾਂ ਸੂਟ ਹਜੇ ਮੇਰੇ ਪਿੱਠ ਤੇ ਨੀ ਬੈਠਿਆ।
ਤੂੰ ਦਿਮਾਗ ਚੱਟ ਦੇਂਗੀ, ਤੇਰੇ ਮੂਹਰੇ ਹੱਥ ਬੰਨਿਆ, ਕੰਮ ਕਰ ਲੈ ਜਾ, ਵਗ ਜਾ, ਮੈਨੂੰ ਕਰ ਲੈਣ ਦੇ।
ਮੈਂ ਤਾਂ ਕਹਿੰਦੀ ਦਿੜਬੇ ਜਾਣ ਦੇ ਇੱਕ ਸੂਟ ਦਵਾ ਲਿਆਉਂਦਾ ਮੈਨੂੰ।
ਲਵਾਵਾਂ ਤੈਨੂੰ ਸੂਟ ਦੇਵਾਂ?
ਬਸ ਕੋਈ ਨੀ, ਮੈਂ ਤਾਂ ਆਪੇ ਹੀ ਲਿਆਉਂ, ਟੈਨਸ਼ਨ ਨਾ ਲੈ, ਪੈਸੇ ਮੇਰੇ ਕੋਲ ਹੀ ਨੇ।
ਕਿਉਂ ਜੀਤ,
ਠੀਕ ਹੈ ਜੀ।
ਆਇਆ ਕਿਵੇਂ ਲਾਂਘਾ ਡੋਣ ਵਾਲਿਆ ਲੋਟ
ਨਾ ਨਾ ਯਾਰ, ਕਮਾਲ ਹੈ, ਲਾਟ ਹੋਣ ਵਾਲੀਆਂ ਗੱਲਾਂ ਕਿਉਂ ਕਰਦੇ ਤੂੰ?
ਗਾਹਾਂ ਨੂੰ ਹੋ ਜਾ। ਹੋਰ ਸੁਣਾ, ਤੂੰ ਕਿੱਧਰੋਂ ਆਇਆ ਓਏ?
ਵਧੀਆ। ਮੈਂ ਤਾਂ ਯਾਰ ਅੱਡੇ 'ਚ ਜਾਂਦਾ ਸੀ ਆਹ ਜੈਨ ਲੈਣ ਮੋਟਰ ਦਾ ਡਰਾਈਵਰੀ ਆ, ਉਰੋਂ ਮਿਲਿਆ ਨਹੀਂ, ਹੁਣ ਮੈਨੂੰ ਦਿੜਬੇ ਜਾਣਾ ਪਊਗਾ ਯਾਰ।
ਅੱਛਾ, ਜੋਗੀ ਚੋਂ। ਹਾਂ, ਕਹਿੰਦਾ ਤਾਂ ਡਰਾਈਵਰੀ ਵਾਲਾ ਜਾਣ ਕੀ ਕਰਨਾ, ਹਜੇ ਰੱਬ ਤਾਂ ਉੱਤੇ ਖੜਾ ਹੈ।
ਉਹ ਰੱਬ ਤਾਂ ਉੱਤੇ ਖੜਾ, ਹੁਣ ਜੈਨ ਤਾਂ ਪਾਉਣਾ ਪਊਗਾ, ਕੇਰਾਂ ਮੋਟਰ ਤਾਂ ਵਿੱਚ ਪਾ ਦਈਏ ਬੋਰ ਦੇ। ਚੱਲ ਰੱਬ ਤਾਂ ਖੜਾ, ਮੈਂ ਤੇਰੀ ਗੱਲ ਮੰਨ ਲਈ।
ਹਾਂ ਚਲੋ, ਤਾਂ ਚਲਾਉਣੀ ਦਾ ਪਊਗੀ ਹਨਾ।
ਹਾਂ, ਜਦੋਂ ਕੋਈ ਮਾੜਾ ਮੋਟਾ ਸੁੱਕ ਗਿਆ ਚੱਲ ਫੇਰ ਚਲਾ ਦਾਂਗੇ।
ਹੂੰ
ਹੁਣ ਤੂੰ ਐ ਦੱਸ ਵੀ ਤੇਰੀ ਜੀਰੀ 'ਚ ਪਾਣੀ ਪੂਣੀ ਕਿਵੇਂ ਹੈ?
ਮੇਰੇ ਵਾਲਾ ਤਾਂ ਯਾਰ ਹਜੇ ਖੜਾ ਹੈ, ਕਹਿੰਦਾ ਬਾਹਰ ਨਹੀਂ, ਮੈਂ ਤੈਨੂੰ ਪਤਾ ਤਾਂ ਹੈਗਾ।
ਅੱਛਾ।
ਇਹ ਤਾਂ ਲਊ ਦੋ ਚਾਰ ਦਿਨ, ਜੇ ਆਏ ਜਿਵੇਂ ਅੱਜ ਹੈ ਮੌਸਮ।
ਅੱਛਾ।
ਜੇ ਐ ਲੰਘੇ ਦੋ ਚਾਰ ਦਿਨ, ਫਿਰ ਤਾਂ ਸੁੱਕ ਜੂਗਾ।
ਠੀਕ ਹੈ।
ਹੋਰ ਹਜੇ ਬਾਕੀ ਗੇੜੇ ਦਿੰਦਾ ਫਿਰਦਾ।
ਹਾਂ, ਇਹਦਾ ਬਾਈ ਕੋਈ ਪਤਾ ਨਹੀਂ, ਗੱਲ ਸਹੀ ਹੈ।
ਇਹਦੇ ਘਰ ਦਾ ਕੀ ਪਤਾ?
ਨਾ ਨਾ, ਇਹਦੇ ਘਰ ਦਾ ਕਿਸੇ ਨੂੰ ਨਹੀਂ ਪਤਾ ਵੀ ਕੀ ਬਣਨਾ।
ਹਾਂ।
ਮੈਂ ਤਾਂ ਸੱਚ ਤੈਨੂੰ ਕੋਈ ਗੱਲ ਪੁੱਛਦਾ ਨਹੀਂ, ਗੁੱਸਾ ਤਾਂ ਨਹੀਂ ਕਰਦਾ?
ਮੈਂ ਤੇਰੀ ਗੱਲ ਦਾ ਕੀ ਗੁੱਸਾ ਕਰਨਾ?
ਨਾ ਮਾਂ ਕਿਤੇ ਗੁੱਸਾ ਕਰ।
ਕਾਹਦੇ ਵਾਸਤੇ ਕਰਨਾ?
ਮੈਂ ਭਰਜਾਈ ਦੇਖੀ ਦੀ, ਸੋਹਣਾ ਬਹੁਤ ਨੱਚਦੀ ਹੈ।
ਤੈਂ ਕਿੱਥੇ ਦੇਖ ਲਈ ਗੰਜਦਾ ਓਏ?
ਉਹ ਤਾਂ ਸਾਰੇ ਪਿੰਡ ਨੇ ਦੇਖ ਲਈ।
ਹਾਂ।
ਸਾਰੇ ਪਿੰਡ ਨੇ ਦੇਖ ਲਈ ਉਹ ਤਾਂ।
ਕਾਹ ਤੇ?
ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ ਮੇਰੀ ਜਨਾਨੀ ਤੇ ਦੁਸ਼ਮਣ ਨਾ ਲਾ, ਉਹ ਤਾਂ ਮੋਬਾਈਲ ਤੇ ਲਵੇ ਵੀ ਨਹੀਂ ਖੜਦੀ।
ਤੂੰ ਐ ਕਰੀ, ਇੰਸਟਾਗ੍ਰਾਮ ਦਾ ਪੇਜ ਖੋਲ, ਤੈਨੂੰ ਆਪੇ ਪਤਾ ਲੱਗ ਜੂਗਾ।
ਕੀ ਨਾਂ ਤੇ ਆ ਓਏ?
ਨਾਂ ਤਾਂ ਹੈਪੀ ਸੰਗਰੂਰ ਹੈ।
ਅੱਛਾ।
ਹਾਂ, ਉਹ ਤੇ ਪਤਾ ਲੱਗ ਜੂ ਤੈਨੂੰ, ਰੀਲਾਂ ਬਣਾਈਆਂ ਹੋਈਆਂ ਉਹਦੀਆਂ।
ਪਹਿਲਾਂ ਐ ਕਰ ਮੇਰੀ ਗੱਲ, ਤੂੰ ਚੱਲ, ਰੀਲ ਉਹਦੀ ਵਾਲੀ ਮੈਂ ਬਣਾਉਣਾ।
ਉਹ ਮੈਨੂੰ ਕਹਿੰਦੀ ਵੀ ਭਾਈ ਇਹ ਤੇ ਪੈਸੇ ਮਿਲਦੇ ਨੇ, ਫੋਲੋਵਰ ਬਣਦੇ ਨੇ, ਉਹਨੇ ਉਹ ਤਾਂ ਰੀਲਾਂ ਬਣਾਉਂਦੀ ਹੈ।
ਕੋਈ ਨਾ, ਉਹਦੇ ਫੋਲੋਵਰ ਮੈਂ ਬਣਾਉਂਗਾ।
ਹਾਂ, ਉਹਦਾ ਚੈਨਲ ਤੈਨੂੰ ਇੰਸਟਾਗ੍ਰਾਮ ਤੇ ਫੇਰ
ਚੱਲ ਕੋਈ ਨਾ। ਮਹਾ ਮੈਂ ਹੁਣੇ ਜਾਨਾ।